ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਸੰਗਤਾਂ ਤੱਕ ਪਹੁੰਚੇ ਔਰ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਆ, ਉਹ ਹੈ ਨਿਸ਼ਚੈਵਾਚਕ ਪੜਨਾਂਵ ਤੇ। ਪੜਨਾਂਵ ਹੀ ਚੱਲ ਰਹੇ ਆਪਣੇ। ਹੁਣ ਇਹ ਹੈਗਾ ਨਿਸ਼ਚੈਵਾਚਕ ਪੜਨਾਂਵ, ਡਿਮੋਨਸਟ੍ਰੇਟਿਵ ਪ੍ਰੋਨਾਊਨ। ਔਰ ਸਾਧ ਸੰਗਤ, ਇਹਦੇ ਵਿੱਚ ਇੱਕ ਵਚਨ ਤੇ ਬਹੁ ਵਚਨ ਸਾਰੇ ਆਪਾਂ ਕਰਾਂਗੇ ਕਾਰਕ ਵਾਈਜ਼। ਪਹਿਲਾਂ ਜਿਵੇਂ ਹੈ ਕਰਤਾ ਕਾਰਕ, ਉਹਦੇ 'ਚ ਇੱਕ ਵਚਨ ਉਹ, ਇਹ, ਉਨ ਤੇ ਇਨ। ਬਹੁਵਚਨ 'ਚ ਓਏ, ਉਹ, ਇਹ, ਉਨ, ਇਨ। ਲੇਕਿਨ ਇਹ ਹੈ ਸਭ ਪੁਲਿੰਗ 'ਚ। ਇਸਤਰੀ ਲਿੰਗ ਦੇ ਵਿੱਚ ਥੱਲੇ ਦੋ ਪੰਕਤੀਆਂ ਨੇ, ਉਹਨਾਂ ਦੇ ਵਿੱਚੋਂ ਆਪਾਂ ਵਿਚਾਰ ਕਰਾਂਗੇ ਉਹਨਾਂ ਦੇ ਅਨੁਸਾਰ। ਸੋ ਪਹਿਲਾਂ ਇਹ ਹੈ ਕਰਤਾ ਕਾਰਕ, ਫਿਰ ਉਸ ਤੋਂ ਬਾਅਦ ਆਊਗਾ ਅਧਿਕਰਨ ਕਾਰਕ, ਹੈ ਇੱਕ ਵਚਨ, ਇਹਦਾ ਬਹੁਵਚਨ ਨਹੀਂ ਹੈ। ਹੁਣ ਆਹ ਸਾਰੇ ਬਾਕੀ ਕਾਰਕ ਜਿਹੜੇ ਆ, ਉਹ ਬਹੁਵਚਨ 'ਚ, ਜਿਵੇਂ ਕਰਮ, ਕਰਮ ਕਾਰਕ, ਇਹਦਾ ਆ ਓਏ ਆ ਗਿਆ, ਓਏ। ਸੰਪਰਦਾਨ ਉਨ, ਸੰਪਰਦਾਨ ਉਨ ਬਹੁਵਚਨ। ਸੰਬੰਧ ਕਾਰਕ ਉਨ ਬਹੁਵਚਨ, ਬਹੁਵਚਨ। ਇਹ ਪੁਲਿੰਗ ਨੇ ਸਾਰੇ। ਇਹ ਜਿਹੜੀਆਂ ਪੰਕਤੀਆਂ ਦਿੱਤੀਆਂ ਗਈਆਂ, ਇਹ ਪੰਕਤੀਆਂ ਦੇ ਅਨੁਸਾਰ, ਇਹਨਾਂ ਪੰਕਤੀਆਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨਾਂ ਦੀ ਵਿਚਾਰ ਕਰਦੇ ਹਾਂ। ਸੋ ਸਾਧ ਸੰਗਤ, ਪਹਿਲਾਂ ਆਪਾਂ ਕਰੀਏ ਕਰਤਾ ਕਾਰਕ ਇੱਕ ਵਚਨ। ਇਹ ਕਰਤਾ ਕਾਰਕ ਇੱਕ ਵਚਨ ਹੈ। ਇਹ ਦੇਖੋ, ਇਸੇ ਤਿਆਗ ਸਤ ਸੰਗਤ ਕਰੈ, ਵਡ ਭਾਗੀ ਨਾਨਕ ਉਹ ਤਰੈ। ਇਸੇ ਤਿਆਗ ਸਤ ਸੰਗਤ ਕਰੈ, ਮਾਇਆ ਦੀ ਗੱਲ ਉਹਨੂੰ ਤਿਆਗ ਕੇ ਸੰਗਤ ਕਰੇ, ਵਡ ਭਾਗੀ ਵੱਡੇ ਭਾਗਾਂ ਨਾਲ ਨਾਨਕ, ਹੇ ਨਾਨਕ, ਉਹ ਤਰੇ, ਉਹ ਤਰੇ, ਤਰੇ ਤਰਦਾ ਹੈ, ਉਹ ਇੱਕ ਵਚਨ ਚ ਆ, ਕਿਉਂਕਿ ਅਸੀਂ ਪਹਿਲਾਂ ਇੱਕ ਵਚਨ ਕਰ ਰਹੇ ਹਾਂ। ਆਹ ਦੇਖੋ, ਉਹ ਊੜਾ ਤੇ ਉਹਦੇ ਔਂਕੜ ਹਾਹਾ, ਉਹ, ਉਹ ਲੱਗਿਆ, ਹੋਰ ਔਂਕੜ ਲੱਗਿਆ, ਔਰ ਕੀ ਆ ਗਿਆ? ਇਹ ਇੱਕ ਵਚਨ ਹੈ। ਉਹ ਤਰੇ, ਉਹ ਤਰ ਜਾਂਦਾ ਹੈ ਜਾਂ ਉਹ ਤਰਦਾ ਹੈ।
ਅੱਗੇ ਹੈ, ਲੋਗ ਜਾਣੇ ਇਹ ਗੀਤ ਹੈ। ਇਹ ਲੋਗ ਜਾਣੇ ਇਹ ਗੀਤ ਹੈ। ਗੀਤ, ਗੀਤ ਨੂੰ ਔਂਕੜ ਲੱਗਿਆ, ਇੱਕ ਗੀਤ ਦੀ ਗੱਲ ਹੈ। ਇਹਦੇ ਹੈ ਵੀ ਸ਼ਬਦ ਜਿਹੜਾ ਹੈ ਉਹ ਇੱਕ ਗੀਤ ਹੈ। ਗੀਤ, ਇਹ ਗੀਤ ਹੈ, ਇਹ ਇੱਕ ਗੀਤ ਹੈ। ਗੀਤ ਇੱਕ ਵਚਨ, ਇਸ ਕਰਕੇ ਇਹ ਗੀਤ ਹੈ। ਇਹ ਤੋ ਬ੍ਰਹਮ ਵਿਚਾਰ, ਇਹ ਤਾਂ ਬ੍ਰਹਮ ਦੀ ਵਿਚਾਰ ਹੈ। ਇਹ ਤੋ, ਇਹ, ਈੜੀ ਨੂੰ ਸਿਹਾਰੀ ਤੇ ਹਾਹੇ ਨੂੰ ਔਂਕੜ। ਇਹ ਤੋ ਬ੍ਰਹਮ ਵਿਚਾਰ। ਜਿਉ ਕਾਂਸੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਸਾਧ ਸੰਗਤ, ਇਹ ਸੀ, ਇਹ ਆ ਆਪਣੇ ਕੋਲ ਇੱਕ ਵਚਨ ਚ ਆ ਗਿਆ, ਇਹ ਦੂਜਾ ਹੈ, ਫਿਰ ਇਹ ਆ ਗਿਆ, ਇਹ ਵੀ ਇੱਕ ਵਚਨ ਚ ਆ ਗਿਆ। ਅੱਗੇ ਹੈ, ਜਨਮ ਮਰਨ ਕੋ ਇਹ ਜਗ ਬਪੜੋ, ਇਹ ਆ ਗਿਆ। ਨਿਸ਼ਚੈਵਾਚਕ ਦਾ ਮਤਲਬ ਇਹ ਹੈ ਵੀ ਡੈਮੋਨਸਟ੍ਰੇਟਿਵ, ਭਾਵ ਨਿਸ਼ਚੇ ਨਾਲ ਆਪਾਂ ਕੋਈ ਗੱਲ ਕਰੀਏ ਤਾਂ ਇਹ ਆਪਾਂ ਕਹਿੰਦੇ ਇਹੀ ਹੈ ਭਾਈ, ਆਹੀ ਹੈ, ਉਹਦਾ ਮਤਲਬ ਇਹ ਤਾਂ ਹੈ, ਇਹ ਨਿਸ਼ਚੈਵਾਚਕ ਹੈ ਔਰ ਇਹਦੇ 'ਚ ਔਂਕੜ ਲੱਗਿਆ ਹੁੰਦਾ, ਪੁਲਿੰਗ ਹੈਗਾ। ਇਹ ਤਾਂ ਹੀ ਹੈ, ਔਂਕੜ ਲੱਗਿਆ, ਇਹ ਪੁਲਿੰਗ ਹੈ। ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ। ਜਨਮ ਮਰਨ ਕੋ ਇਹ ਜਗ ਬਪੜੋ, ਜਨਮ ਮਰਨ ਕੋ ਇਹ ਜਗ ਬਪੜੋ। ਇਹ ਜਗ, ਹੁਣ ਜਗ ਕੀ ਹੈ? ਇੱਕ ਵਚਨ ਹੈ। ਇਹ ਜਗ, ਆਹੀ ਜਗ, ਇਹ ਨਿਸ਼ਚਾ ਹੋ ਗਿਆ, ਨਿਸ਼ਚੈਵਾਚਕ ਹੋ ਗਿਆ। ਇਹ ਜਗ ਬਪੜੋ ਵਿਚਾਰਾ। ਇਨ ਦੂਜੇ ਭਗਤ ਵਿਸਾਰੀ ਜੀਓ, ਇਨ ਵੀ ਆ ਗਿਆ। ਇਹ ਬਹੁਤ ਆ ਜਗ ਦੀ ਗੱਲ ਹੁੰਦੀ ਹੈ, ਇਸ ਜਗ ਨੇ ਭਾਵ ਇਸ ਨੇ, ਇਨ ਆ ਗਿਆ, ਕੀ ਹੈ? ਇਹ ਜਗ, ਨਿਸ਼ਚੈ ਹੀ ਇਹ ਜਗ ਦੀ ਗੱਲ ਹੋ ਰਹੀ ਹੈ, ਨਿਸ਼ਚੈ, ਡੈਫੀਨਿਟ। ਅੱਗੇ ਇਨਡੈਫੀਨਿਟ ਵੀ ਆ ਜਾਊਗਾ, ਇਹ ਡੈਫੀਨਿਟ। ਇਨ ਦੂਜੇ ਭਗਤ ਵਿਸਾਰੀ ਜੀਓ, ਇਹਨੇ ਦੂਜੇ ਦੀ ਭਗਤੀ ਦੇ ਵਿੱਚ ਕਹਿ ਲਓ, ਮਾਇਆ ਦੇ ਵਿੱਚ ਗਲਤਾਨ ਹੋ ਕੇ ਭਗਤੀ ਜਿਹੜੀ ਹੈ ਉਹਦੀ ਵਿਸਾਰ ਦਿੱਤੀ ਹੈ, ਉਹਨੇ ਵਿਸਾਰੀ ਹੈ। ਅੱਗੇ ਰਾਗ ਰਾਗਨੀ ਭਿੰਡ ਹੋਏ ਬੈਠਾ, ਰਾਗ ਰਾਗਨੀ ਭਿੰਡ ਹੋਏ ਬੈਠਾ, ਉਨ ਹਰ ਪੈ ਕਿਆ ਲੀਨਾ। ਉਨ ਹੈ ਗਿਆ, ਉਨ, ਉਨ ਕਰਤਾ ਕਾਰਕ, ਉਨ ਕਿਸਨੇ? ਉਨ ਜਿਹੜਾ ਹੈ ਉਹਦੇ ਵਿੱਚ ਆ ਗਿਆ, ਉਨ ਹਰ ਪੈ ਕਿਆ ਲੀਨਾ। ਹੁਣ ਉਹ ਜਿਹੜਾ ਰਾਗ ਰਾਗਨੀ ਦੇ ਉਹ ਭਿੰਡ ਹੋਏ ਬੈਠਾ, ਉਸ ਨੂੰ ਉਹ ਲਿਆ ਕੇ ਉਹਦੇ ਵਿੱਚ ਜਿਹੜਾ ਹੈ ਲੀਨ ਹੋਇਆ, ਝੂਠਾ ਬਣ ਕੇ ਉਹ ਬੈਠਾ। ਉਨ ਹਰ ਪੈ ਕਿਆ ਲੀਨਾ, ਜਿਹੜਾ ਇਸ ਤਰ੍ਹਾਂ ਦਾ ਹੋਊਗਾ, ਉਹਨੇ ਪਰਮਾਤਮਾ ਤੋਂ ਕੀ ਲਿਆ? ਉਹਨੇ ਕੁਛ ਨਹੀਂ ਖੱਟਿਆ, ਉਹਨੇ ਕੁਛ ਨਹੀਂ ਲਿਆ। ਰਾਗ ਰਾਗਨੀ ਭਿੰਡ ਹੋਏ ਬੈਠਾ।
ਫਰੇਬੀ, ਫਰੇਬੀ ਹੈ, ਫਰੇਬੀ। ਉਨ ਹਰ ਪੈ ਕਿਆ ਲੀਨਾ, ਉਹਨੇ ਹਰੀ ਤੋਂ ਕੀ ਲੀਨਾ? ਉਨ ਮਤਲਬ ਉਨ ਹਰ ਪੈ ਲੀਨਾ, ਇੱਕ ਵਚਨ। ਉਨ, ਉਨ ਹਰ ਪੈ ਕਿਆ ਲੀਨਾ। ਅੱਗੇ ਹੈ, ਇਹਦੇ ਸਾਰੇ ਬਹੁਵਚਨਾਂ ਦੇ ਆ ਜੀ, ਇਹ ਬਹੁਵਚਨ ਹੈ। ਜਿੱਥੇ ਬੈਸਨ, ਇਹਦੇ ਵਿੱਚ ਆ ਗਿਆ ਬਹੁਵਚਨ ਜਿਹੜੇ ਆ ਗਿਆ, ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਜਿੱਥੇ ਬੈਸਨ ਸਾਧ ਜਨ, ਜਿੱਥੇ ਸਾਧ ਜਨ ਬੈਠਣਗੇ, ਉਹ ਥਾਨ ਸੁਹੰਦਾ, ਉਹ ਸੋਹਣਾ ਥਾਂ ਹੈ। ਓਏ ਸੇਵਨ ਸਮਰੱਥ ਆਪਣਾ, ਬਿਨਸੇ ਸਭ ਮੰਦਾ। ਓਏ, ਹੁਣ ਓਏ ਆ ਗਿਆ। ਓਏ ਕੀ? ਉਹ ਬਹੁਵਚਨ। ਤੇ ਇੱਧਰ ਆ ਗਿਆ ਸਾਧ ਜਨ, ਸਾਧ ਵੀ ਕੋਈ ਔਂਕੜ ਨਹੀਂ, ਜਨ ਤੇ ਕੋਈ ਔਂਕੜ ਨਹੀਂ, ਇਹ ਜ਼ਿਆਦਾ ਬਹੁਵਚਨ ਹੈ। ਜਿੱਥੇ ਬੈਸਨ ਸਾਧ ਜਨ ਜ਼ਿਆਦੇ ਹੋ ਗਏ, ਸੋ ਥਾਨ ਸੁਹੰਦਾ, ਓਏ ਸੇਵਨ, ਓਏ ਉਹ ਜ਼ਿਆਦੇ ਬਹੁਵਚਨ, ਉਹ ਸੇਵਨ, ਉਹ ਸੇਵਦੇ ਹਨ ਸਮਰੱਥ ਆਪਣਾ, ਸਮਰੱਥ ਆਪਣਾ ਗੁਰੂ, ਸਮਰੱਥ ਗੁਰੂ ਨੂੰ ਸਮਝਦੇ ਆ, ਬਿਨਸੇ ਸਭ ਮੰਦਾ, ਤੇ ਸਭ ਜਿਹੜਾ ਮੰਦਾ ਖਤਮ ਹੋ ਜਾਂਦਾ, ਬਿਨਸ ਜਾਂਦਾ। ਓਏ ਜੋ ਦੀਸੇ ਅੰਬਰ ਤਾਰੇ, ਓਏ, ਇਹ ਆ ਗਿਆ ਓਏ, ਆ ਪਿਆ ਓਏ, ਓਏ ਬਹੁਵਚਨ। ਓਏ ਜੋ ਦੀਸੇ ਅੰਬਰ ਤਾਰੇ, ਜੋ ਦੀਸੇ ਦਿਸਦੇ ਹਨ। ਜਿਹੜਾ ਸਾਡਾ ਪ੍ਰੈਜ਼ੈਂਟ ਟੈਂਸ ਸੀ ਨਾ, ਉਹਦੇ ਵਿੱਚ ਹੇ ਜਿਹੜੀ ਆ, ਉਹ ਇਹਦੀ ਨਿਸ਼ਾਨੀ ਸੀ। ਦੀਸੇ ਦਿਸਦੇ ਹਨ, ਬਹੁਵਚਨ ਦੀ। ਦੀਸਹਿ ਦਿਸਦੇ ਹਨ, ਓਏ ਉਹ ਬਹੁਵਚਨ, ਉਹ ਜੋ ਉਹ ਬਹੁਵਚਨ ਹੈ, ਤਾਂ ਹੀ ਇਹ ਆ ਗਿਆ ਦੀਸੇ ਦਿਸਦੇ ਹਨ। ਉਹ ਜੋ ਦੀਸੇ ਅੰਬਰ ਤਾਰੇ, ਅੰਬਰ ਦੇ ਵਿੱਚ ਤਾਰੇ, ਅੰਬਰ ਦੇ ਵਿੱਚ ਤਾਰੇ ਜੋ ਦਿਸਦੇ ਹਨ। ਕਿਨ ਓਏ, ਕਿਨ ਓਏ, ਫਿਰ ਓਏ ਆ ਗਿਆ। ਕਿਨ ਕਿਸ ਨੇ, ਓਏ ਉਹ, ਚੀਤੇ, ਉਹਨਾਂ ਨੂੰ ਚਿਤਾਰਿਆ, ਚੀਤਨ ਹਾਰੇ। ਉਸ ਚਿਤਾਰਨ ਵਾਲੇ ਨੇ, ਉਸ ਪਰਮਾਤਮਾ ਨੇ ਇਹਨੇ ਕਿਸ ਨੇ ਜੀਤਿਆ, ਇਹ ਦੱਸਿਆ ਗਿਆ ਹੈ। ਰੁੰਡਤ ਮੁੰਡਤ ਏਕੇ ਸਬਦੀ ਇਹ ਕਹਿ ਸਿਧ ਪਾਈ। ਰੁੰਡਤ ਮੁੰਡਤ ਏਕੇ ਸਬਦੀ ਇਹ, ਇਹ ਬਹੁਵਚਨ, ਇਹ ਕਹਿ ਸਿਧ ਪਾਈ, ਇਹ ਕਹਿ ਕੇ, ਇਹ ਕਹਿ ਕੇ ਸਿਧ ਪਾਈ, ਸਿੱਧੀ ਪ੍ਰਾਪਤ ਕੀਤੀ। ਅੱਗੇ ਹੈ, ਗੁਰ ਪ੍ਰਸਾਦੀ ਜੈਦੇਉ ਨਾਮਾ, ਭਗਤ ਕੈ ਪ੍ਰੇਮ ਇਨ ਹੀ ਜਾਨਾ। ਇਨ ਹੀ ਜਾਨਾ, ਇਨ ਉਹ ਬਹੁਵਚਨ, ਇਹ ਬਹੁਵਚਨ ਹੈ, ਇੱਥੇ ਬਹੁਵਚਨ ਆ ਗਿਆ, ਬਹੁਵਚਨ ਆ ਗਿਆ। ਭਗਤ ਕੇ ਪ੍ਰੇਮ, ਭਗਤ ਕੇ ਭਗਤੀ ਦੇ ਪ੍ਰੇਮ ਦੇ ਵਿੱਚ ਇਨ ਹੀ ਜਾਨਾ, ਇਹਨਾਂ ਨੇ ਹੀ, ਇਨ ਹੀ, ਇਹਨਾਂ ਨੇ ਹੀ ਜਾਣਿਆ, ਇਨ ਹੀ ਜਾਨਾ, ਇਨ ਹੀ ਜਾਨਾ। ਗੁਰ ਪ੍ਰਸਾਦੀ ਜੈਦੇਉ ਨਾਮਾ, ਭਗਤ ਕੈ ਪ੍ਰੇਮ ਇਨ ਹੀ ਜਾਨਾ।
ਅੱਗੇ ਹੈ ਜੀ ਕਰਮ ਕਾਰਕ ਬਹੁਵਚਨ। ਕਰਮ ਕਾਰਕ ਦੇ ਵਿੱਚ ਬਹੁਵਚਨ ਹੈ ਓਏ, ਓਏ। ਹੁਣ ਆ ਗਿਆ, ਓਏ ਜੋ ਦੀਸੇ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨਹਾਰੇ। ਇਹ ਫਿਰ ਦੁਬਾਰਾ ਆ ਗਿਆ ਹੈ ਇਹ ਕਰਮ ਕਾਰਕ ਦੇ ਵਿੱਚ, ਜੋ ਦੀਸੇ ਅੰਬਰ ਤਾਰੇ, ਅੰਬਰ ਦੇ ਵਿੱਚ ਜਿਹੜੇ ਤਾਰੇ ਦਿਸਦੇ ਹਨ, ਓਏ, ਉਹ ਬਹੁਵਚਨ ਆ। ਊੜਾ ਤੇ ਈੜੀ ਸਿਹਾਰੀ ਪਾ ਕੇ ਓਏ ਬਣ ਗਿਆ, ਓਏ ਜਿਹੜਾ ਇਹ ਬਣਦਾ। ਅੱਗੇ ਸੰਪਰਦਾਨ ਕਾਰਕ ਆ ਗਿਆ, ਇਹਦੇ ਚ ਵਾਹੂ ਆਉਂਦਾ। ਵਾਹੂ ਸੰਪਰਦਾਨ ਚ ਊਡੇ ਊਡ ਆਵੇ ਸੈ ਕੋਸਾ, ਤਿਸ ਪਾਛੇ ਬਚਰੇ ਛਰਿਆ। ਉਨ ਕਵਨ ਖਲਾਵੇ, ਕਵਨ ਚੁਗਾਵੇ, ਮਨ ਮੈਂ ਸਿਮਰਨ ਕਰਿਆ। ਹੁਣ ਊਡੇ ਉੱਡ ਆਵੇ, ਉੱਡ ਉੱਡ ਕੇ ਆਉਂਦੇ ਨੇ। ਆਵੇ, ਆਉਂਦੀਆਂ ਨੇ, ਸੈ ਕੋਸਾ, ਕੂੰਜਾਂ ਹੈ, ਕੂੰਜਾਂ ਦੀ ਗੱਲ ਚੱਲਦੀ ਹੈ, ਕੋਸਾ। ਤਿਸ ਪਾਛੇ ਬਚਰੇ ਛਰਿਆ, ਉਹਨਾਂ ਨੇ, ਉਸਨੇ ਪਿੱਛੇ ਬਚਰੇ ਜਿਹੜੇ ਆ ਉਹ ਛੱਡਿਆ, ਛੱਡ ਕੇ ਆਏ। ਉਨ ਕਵਨ ਖਲਾਵੇ, ਉਨ ਕਵਨ, ਉਨ ਬਹੁਵਚਨ ਆ ਗਿਆ। ਉਨ ਕਿੱਥੇ ਹੈ? ਆ ਪਿਆ ਸੰਪਰਦਾਨ। ਉਹਨਾਂ ਨੂੰ ਕਵਨ, ਕੌਣ, ਇਹ ਸਾਡੇ ਕੋਲ ਇੰਟੈਰੋਗੇਟਰੀ ਆ ਗਿਆ, ਜਿਹੜਾ ਪਿੱਛੇ ਆਪਾਂ ਕਰ ਚੁੱਕੇ ਹਾਂ ਨਾ, ਪ੍ਰਸ਼ਨਵਾਚਕ ਪ੍ਰੋਨਾਊਨ, ਪ੍ਰੋਨਾਊਨ ਆ ਗਿਆ। ਉਹਨਾਂ ਨੂੰ ਕਵਨ ਖਲਾਵੇ, ਕਵਨ ਚੁਗਾਵੇ, ਮਨ ਮੈਂ ਸਿਮਰਨ ਕਰਿਆ। ਇਹ ਜਿਹੜੀਆਂ ਕੂੰਜਾਂ ਉਹਨਾਂ ਨੂੰ ਯਾਦ ਕਰਦੀਆਂ ਰਹਿੰਦੀਆਂ, ਉਹਨਾਂ ਨੂੰ ਹੀ ਸਿਮਰਦੀਆਂ ਰਹਿੰਦੀਆਂ, ਉਹਨਾਂ ਨੂੰ ਖੋਂਦਾ ਕੋਈ ਨਹੀਂ, ਖੋਂਦਾ ਕੋਈ ਨਹੀਂ। ਅੱਗੇ ਸੰਬੰਧ ਕਾਰਕ ਹੈ, ਉਹਦੇ ਵਿੱਚ ਵੀ ਬਹੁਵਚਨ ਹੈ ਉਨ, ਉਨ। ਸੰਬੰਧ ਭਾਵ ਵਿੱਚ ਆ ਗਿਆ ਬਹੁਵਚਨ। ਸਾਧ ਸਭਾ ਮੈਂ ਆਨੰਦ ਬਿਸਰਾਮ। ਸਾਧ ਸਭਾ ਦੇ ਵਿੱਚ ਕੀ ਹੈ? ਆਨੰਦ ਬਿਸਰਾਮ। ਉਨ ਸੰਗ ਸੋ ਪਾਏ ਜਿਸ ਮਸਤਕ ਕਰਮ। ਉਹ ਇਹਨਾਂ ਦਾ ਸੰਗ ਉਹ ਪਾਉਂਦੇ ਨੇ ਜਿਨ੍ਹਾਂ ਦੇ ਮਸਤਕ ਉੱਤੇ ਕਰਮ ਹੈ, ਲਿਖਿਆ ਹੋਇਆ ਹੈ, ਕਰਮ ਲਿਖਿਆ ਹੋਇਆ ਹੈ ਉਹਨਾਂ ਨੂੰ, ਕਿਰਪਾ ਹੈ, ਲਿਖੀ ਹੋਈ ਕਿਰਪਾ ਹੈ। ਸੰਗ ਸੋ ਪਾਏ। ਹੁਣ ਉਨ, ਉਨ ਬਹੁਵਚਨ ਹੈ, ਬਹੁਵਚਨ ਆ ਪਿਆ, ਉਨ ਸੰਗ, ਉਹਨਾਂ ਦਾ ਸੰਗ, ਕਿਹਨਾਂ ਦਾ? ਸਾਧ ਸਭਾ ਮੈਂ ਆਨੰਦ, ਇੱਥੇ ਦੱਸਿਆ ਸਾਧ ਸਭਾ, ਇਹ ਬਹੁਵਚਨ ਹੈ, ਇਹਦੇ ਵਿੱਚ ਆਨੰਦ ਵਿਸ਼ਰਾਮ। ਕਹਿੰਦਾ ਉਨ ਸੰਗ ਸੋ ਪਾਏ ਜਿਸ ਮਸਤਕ ਕਰਮ, ਇਹਨਾਂ ਦਾ ਸੰਗ ਉਹੀ ਪਾਉਂਦਾ ਜਿਹਦੇ ਮਸਤਕ ਕਰਮ ਹੁੰਦੇ ਨੇ, ਮਸਤਕ ਮੱਥੇ ਦੇ ਲੇਖ ਹੁੰਦੇ ਨੇ। ਫਿਰ ਆ ਗਿਆ ਇੱਕ ਅਧਿਕਰਨ ਕਾਰਕ। ਅਧਿਕਰਨ ਕਾਰਕ ਜਿਹੜਾ ਹੈ, ਉਹਦੇ ਵਿੱਚ ਸਿਰਫ ਇੱਕ ਵਚਨ ਹੀ ਹੈ। ਨਾਮ ਸੰਗੀ ਸੋ ਮਨ ਨਾ ਵਸਾਇਓ। ਨਾਮ ਸੰਗੀ, ਨਾਮ ਜਿਹੜਾ ਉਹ ਸੰਗੀ ਹੈ, ਸਾਡਾ ਸੰਗ ਜਾਣ ਵਾਲਾ। ਸੋ ਮਨ ਨਾ ਵਸਾਇਓ, ਉਹ ਮਨ ਦੇ ਵਿੱਚ ਨਾ ਵਸਾਇਓ, ਉਹ ਨਾਮ ਨਹੀਂ ਵਸਾਇਆ। ਛੋੜ ਜਾਏ ਵਾਹੂ ਚਿਤ ਲਾਇਓ। ਛੋੜ ਜਾਏ, ਜਿਹੜੀ ਚੀਜ਼ ਨੇ ਸਾਨੂੰ ਛੱਡ ਜਾਣਾ ਜਾਂ ਅਸੀਂ ਛੱਡ ਜਾਣਾ, ਵਾਹੂ ਚਿੱਤ ਲਾਇਓ, ਉਹਦੇ ਨਾਲ ਚਿੱਤ ਲਾਇਆ। ਜਿਵੇਂ ਮਾਇਆ ਦੇ ਨਾਲ ਚਿੱਤ ਲਾਈ ਬੈਠੇ ਆ, ਉਹ ਉਹਨੇ ਛੱਡ ਜਾਣਾ, ਤੇ ਜਿਹਨੇ ਨਾਲ ਜਾਣਾ, ਸੰਗੀ ਆ ਸਾਡਾ ਨਾਮ, ਉਹਦੇ ਨਾਲ ਅਸੀਂ ਮਨ, ਉਹਦੇ ਨਾਲ ਨਾ ਮਨ, ਉਹਨੂੰ ਅਸੀਂ ਮਨ ਦੇ ਵਿੱਚ ਨਹੀਂ ਵਸਾਇਆ, ਉਹਨੂੰ ਮਨ ਦੇ ਵਿੱਚ ਅਸੀਂ ਨਹੀਂ ਵਸਾਇਆ। ਇਹ ਸਾਰੇ ਜਿਹੜੇ ਸੀ ਸਾਧ ਸੰਗਤ ਪੁਲਿੰਗ ਸੀ। ਹੁਣ ਇਹਦੇ ਵਿੱਚ ਅਸੀਂ ਕਰਦੇ ਹਾਂ ਇਸਤਰੀ ਲਿੰਗ। ਸਿਰਫ ਦੋ ਹੀ ਹੈ ਪੰਕਤੀਆਂ। ਮੁਖ ਬੇਰਾਵੈ ਅੰਤ ਠਗਾਵੈ। ਇਹ ਮਾਇਆ ਜਿਹੜੀ ਹੈ ਨਾ, ਇਹ ਅੰਤ ਦੇ ਚ ਠੱਗਦੀ ਹੈ। ਇਕਤ ਠੌਰ ਉਹ ਕਹੀਂ ਨਾ ਸਮਾ, ਇੱਕ ਥਾਂ ਤੇ ਖੜ੍ਹਦੀ ਨਹੀਂ ਉਹ, ਉਹ ਅੱਗੇ ਅੱਗੇ ਤੁਰੀ ਜਾਂਦੀ ਹੈ। ਜਿਵੇਂ ਕਿ ਮਾਇਆ ਦੀ ਗੱਲ, ਕੱਲੀ ਮਾਇਆ ਕਰ ਲਈਏ ਤਾਂ ਉਹ ਮਾਇਆ ਕਿਸੇ ਦੀ ਪਹਿਲਾਂ ਹੁੰਦੀ ਆ, ਉਹਦੀ ਮੌਤ ਹੋਣ ਤੇ ਉਹ ਅੱਗੇ ਪੁੱਤਰ ਕੋਲੇ, ਫਿਰ ਅੱਗੇ ਚੱਲਦੀ ਰਹਿੰਦੀ ਹੈ, ਇੱਕ ਥਾਂ ਤੇ ਖੜ੍ਹਦੀ ਨਹੀਂ ਮਾਇਆ, ਇੱਕ ਕਿਤੇ ਵੀ ਇੱਕ ਥਾਂ ਤੇ ਨਹੀਂ ਖੜ੍ਹਦੀ। ਇਕਤ ਠੌਰ ਉਹ ਕਹੀਂ ਨਾ ਸਮਾਵੈ, ਇੱਕ ਥਾਂ ਤੇ ਜਮਾ ਨਹੀਂ ਸਮਾਉਂਦੀ, ਉਹ ਆ ਗਿਆ। ਹੁਣ ਗੱਲ ਦੱਸਣ ਵਾਲੀ ਇਹ ਆ ਵੀ ਊੜਾ ਤੇ ਹਾਹਾ ਉਹ। ਤੇ ਪਹਿਲਾਂ ਜਿਹੜਾ ਆਪਾਂ ਵੇਖਿਆ ਸੀ ਉਹ ਊੜੇ ਨੂੰ ਔਂਕੜ, ਊੜੇ ਨੂੰ ਔਂਕੜ ਤੇ ਹਾਹਾ ਵੀ ਆਇਆ ਹੋਵੇਗਾ। ਉਹ ਉਹਦੇ ਵਿੱਚ ਜਿਹੜਾ ਹੈ ਇਹਦੇ 'ਚ ਨਹੀਂ ਆਇਆ। ਚਲੋ ਇਹ ਉਹ ਹੈ, ਉਹ ਇੱਥੇ ਜਿਹੜਾ ਹੈਗਾ ਹਾਹੇ ਨੂੰ ਔਂਕੜ ਆਇਆ, ਹਾਹੇ ਨੂੰ ਔਂਕੜ ਜਿਹੜਾ ਆਇਆ ਆ ਪਿਆ, ਇੱਥੇ ਨਹੀਂ ਆਇਆ। ਇਹਦਾ ਕਾਰਨ ਹੈ ਕਿ ਇਸਤਰੀ ਲਿੰਗ ਆ। ਇਸਤਰੀ ਲਿੰਗ ਦੇ ਵਿੱਚ ਅਸੀਂ ਪਹਿਲਾਂ ਵੀ ਪੜ੍ਹ ਕੇ ਆਏ ਆ ਬਈ ਔਂਕੜ ਲੱਗਦਾ ਹੀ ਨਹੀਂ ਹੁੰਦਾ, ਅੱਗੇ ਕਿਤੇ ਵੀ ਨਹੀਂ ਲੱਗਦਾ। ਉਹ ਕਹੀਂ ਨਾ ਸਮਾਵੈ। ਉਹ ਕੀ ਭਾਵ? ਮਾਇਆ। ਮਾਇਆ ਕੀ ਹੈ? ਇਸਤਰੀ ਲਿੰਗ ਹੈ। ਇਸਤਰੀ ਲਿੰਗ ਹੈ ਤੇ ਇਸ ਕਰਕੇ ਇਹ ਬਣ ਗਿਆ। ਫਿਰ ਅੱਗੇ ڱ ਨਿਗ੍ਰਹਿ ਸਨੇਹ ਕਰ ਨਿਰਵਾਰੋ, ਸੰਦੇਹ ਨਾਹੀ ਦੇਖ ਨ ਭਾਜੀਏ ਪਰਮ ਸਿਆਣਪ ਇਹ। ਹੁਣ ਇਹ ਆ ਗਿਆ, ਈੜੀ ਨੂੰ ਸਿਹਾਰੀ ਤੇ ਹਾਹਾ ਇਹ, ਈੜੀ ਨੂੰ ਸਿਹਾਰੀ ਤੇ ਹਾਹਾ ਇਹ। ਹੁਣ ਇਹ ਕੀ ਹੈ? ਸਿਆਣਪ ਆ। ਆਹ ਸਿਆਣਪ ਹੈ। ਸਿਆਣਪ ਜਿਹੜਾ ਹੈ ਹੁੰਦਾ ਹੈ ਕਿ ਹੁੰਦੀ ਹੈ? ਹੁੰਦੀ ਹੈ। ਇਸ ਕਰਕੇ ਕੀ ਹੈ? ਇਸਤਰੀ ਲਿੰਗ। ਇਸਤਰੀ ਲਿੰਗ ਆ ਗਿਆ ਤਾਂ ਆਹ ਔਂਕੜ ਨਹੀਂ ਆਉਣਾ। ਇਹ ਜਦੋਂ ਕਿਤੇ ਇਸ ਤਰ੍ਹਾਂ ਲਫ਼ਜ਼ ਆਏਗਾ, ਇੱਥੇ ਤੁਹਾਨੂੰ ਇਸਤਰੀ ਲਿੰਗ ਲੱਗੂਗਾ ਤਾਂ ਆਪਾਂ ਨੂੰ ਸਮਝ ਆ ਜੂਗੀ ਕਿ ਤਾਂ ਨਹੀਂ ਲੱਗਿਆ ਇੱਥੇ, ਨਹੀਂ ਤਾਂ ਹੋਰ ਥਾਂ ਤੇ ਲੱਗੇ ਹੁੰਦੇ ਆ ਤਾਂ ਆਪਾਂ ਨੂੰ ਪਤਾ ਇਹ ਲੱਗ ਜੂਗਾ, ਕਿਉਂਕਿ ਪਹਿਲਾਂ ਆਪਾਂ ਪੜ੍ਹ ਚੁੱਕੇ ਹਾਂ ਇਸਤਰੀ ਲਿੰਗ ਦੇ ਨਾਲ ਔਂਕੜ ਨਹੀਂ ਹੁੰਦਾ। ਇਸੇ ਕਰਕੇ ਇਹਦੇ ਵੀ ਹੈ ਨਹੀਂ, ਇਹਦੇ ਵੀ ਹੈ ਨਹੀਂ। ਸੋ ਇਹ ਦੋ ਜਿਹੜੀਆਂ ਹੈ ਉਦਾਹਰਣਾਂ ਸੀ ਇਸਤਰੀ ਲਿੰਗ ਦੀਆਂ, ਬਾਕੀ ਸਾਰੀਆਂ ਪੁਲਿੰਗ ਦੀਆਂ ਸੀ, ਇੱਕ ਵਚਨ ਤੇ ਬਹੁ ਵਚਨ। ਇਹ ਨਿਸ਼ਚੈਵਾਚਕ, ਜਿਹਨੂੰ ਅਸੀਂ ਡੈਫੀਨੇਟ ਕਹਿ ਸਕਦੇ, ਡਿਮੋਨਸਟ੍ਰੇਟਿਵ ਪ੍ਰੋਨਾਊਨ ਕਹਿੰਦੇ ਆ, ਉਹ ਇਹ ਹੈ। ਇਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਆਏਗਾ ਆਪਣੇ ਕੋਲ ਇਨਡੈਫੀਨਿਟ ਪ੍ਰੋਨਾਊਨ, ਇਨਡੈਫੀਨਿਟ। ਹੁਣ ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਇਨਡੈਫੀਨਿਟ ਪ੍ਰੋਨਾਊਨ ਜਿਹੜਾ ਹੈ ਉਹ ਕਰਾਂਗੇ। ਸੋ ਸਾਧ ਸੰਗਤ, ਇੰਨੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।